ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਟਾਈਮ 5 ਵੱਜ ਗਏ ਜੀ ਸ਼ਾਮ ਦੇ ਤੇ ਮੀਂਹ ਪੈ ਰਿਹਾ ਮਾੜਾ ਮਾੜਾ, ਹਟ ਗਿਆ ਹੁਣ ਤਾਂ, ਵਿਹੜਾ ਵੀ ਅੱਜ ਸੁੱਕ ਚੱਲਾ ਆ। ਤੇ ਅਮਰੂਦ ਆਪਣੇ ਇੱਕ ਇੱਕ ਕਰਕੇ ਇਦਾਂ ਪੱਕ ਰਹੇ ਆ ਹੌਲੀ ਹੌਲੀ, ਤੇ ਪਰ ਐਤਕੀਂ ਅਮਰੂਦ ਬਿਲਕੁਲ ਵੀ ਸਹੀ ਨਹੀਂ ਹੈਗਾ, ਮਿੱਠੇ ਨਹੀਂ ਹੈਗੇ ਇੰਨੇ, ਫਿੱਕੇ ਜਿਹੇ ਹੀ ਆ। ਬਾਕੀ ਅਗਲੇ ਮਹੀਨੇ ਪਤਾ ਲੱਗਣਾ, ਦੇਖੋ ਕਿੱਦਾਂ ਦੇ ਹੁੰਦੇ ਆ। ਸਮਰ ਖੇਡਣ ਲੱਗਾ ਆ ਤੇ ਮੈਂ ਇੱਧਰ ਲੱਗੀ ਆ ਜੀ ਭਾਂਡੇ ਧੋਣ। ਪਹਿਲਾਂ ਮੈਂ ਕਿਹਾ ਭਾਂਡੇ ਧੋ ਲਈਏ ਤੇ ਫਿਰ ਬਣਾਉਣੀ ਆ ਅੱਜ ਆਪਾਂ ਬੈਂਗਣਾਂ ਦੀ ਸਬਜ਼ੀ। ਬੈਂਗਣ ਲਿਓ ਆ। ਬਸ ਮੰਮੀ, ਦੋ ਹੀ ਆ ਬੈਂਗਣ, ਦੋ ਹੀ ਬੈਂਗਣ। ਹਾਂ, ਦੋ ਬੈਂਗਣ 80 ਰੁਪਏ ਕਿੱਲੋ ਹੀ ਆ ਬੈਂਗਣ, ਅੱਧਾ ਕਿੱਲੋ ਲੈ ਫਿਰ। ਚਲੋ ਥੋੜੇ ਜਿਹੇ ਆਲੂ ਉਲੂ ਪਾ ਕੇ ਬਣਾ ਲੈਂਦੇ ਆ। ਤੇ ਬਾਕੀ ਚਲੋ ਜੀ ਭਾਂਡੇ ਧੋ ਲਈਏ ਤੇ ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਹਾਂਜੀ, ਲਓ ਜੀ, ਅਸੀਂ ਭੱਠੀ ਜਿਹੜੀ ਆ ਢਾਹ ਦਿੱਤੀ ਆ।
ਕਦੀ ਬਣਾ ਲਈ, ਕਦੀ ਢਾਹ ਲਈ।
ਆਹੋ, ਜੇ ਹੁਣ ਅਸੀਂ ਹਜੇ ਤਾਂ ਅਸੀਂ ਨਹੀਂ ਬਣਾਉਣੀ, ਵੈਸੇ ਚੁੱਲ੍ਹਾ ਹੀ ਰਹਿਣ ਦੇਣਾ। ਜੇ ਬਣਾਈ ਫਿਰ ਅਸੀਂ ਇੱਧਰਲੇ ਪਾਸੇ ਬਣਾਉਣੀ ਆ। ਅਸੀਂ ਤਾਂ ਹੋ ਚੱਲੇ ਆਨੀ ਤੂੰ ਆ ਸਾਡੇ ਵੱਲੋਂ ਆਉਂਦਾ ਰਹਿੰਦਾ ਸੀ ਇੱਧਰ, ਅਸੀਂ ਬੈਠਦੀਆਂ।
ਰੱਖ ਲੈਂਦੇ ਆ ਏਦਾਂ ਦੇ ਲਾਉਣੇ ਨੂੰ।
ਹਾਂ।
ਸਹੀ ਆ ਇਹ। T T T T. ਹਾਂ, ਮਿੱਟੀ ਸਹੀ ਆ ਇਹ। ਤੂੜੀ ਵਾਲੀ।
ਦੇਖ ਲਾ, ਮਾੜੀ ਮਾੜੀ ਮਿੱਟੀ ਤੇ ਟਿਕੀ ਸੀ, ਹਨਾ?
ਤੂੰ ਕੀ ਕਰਦਾ ਸਮਰ? ਕੀ ਕਰਦਾ ਐਂ? ਮਿੱਟੀ ਨਾਲ ਕਾਹਦੇ ਖੇਲਦਾ ਆ? ਮੈਂ ਥੱਪੜ ਮਾਰਾਂ? ਮਾਰਾਂ ਫੇਰ? ਮਾਰਾਂ ਫੇਰ? ਓ ਪਰੇ ਹੋ ਜੋ, ਟਰੱਕ ਆ ਗਿਆ, ਪਰੇ ਹੋ ਜੋ। ਓਹੋ। ਭੱਠੀ ਢਾਉਂਦਿਆਂ ਨੇ ਵਿੱਚੋਂ ਨਿਕਲੀ ਸੋਨੇ ਦੀ ਮੁੰਦੀ।
ਹੋਰ ਸੋਨੇ ਦੀ ਮੁੰਦੀ।
ਸੋਨੇ ਦੀ ਮੁੰਦੀ ਨਿਕਲੀ ਆ ਸਾਡੀ, ਗਵਾਚੀ ਓ ਸੀਗੀ ਇਹ। ਲੱਭ ਗਈ ਹੁਣ।
ਲੋਕਾਂ ਨੇ ਕਹਿਣਾ ਸੱਚੀ ਸੋਨੇ ਦੀ ਗਵਾਚ ਗਈ ਸੀ।
ਆਹੋ।
ਸਾਫ਼ ਕਰਕੇ ਰੱਖਣੀ। ਪਤਾ ਕਿੰਨੀ ਦੂਰੋਂ ਆਈ ਆ ਇਹ।
ਹਾਂ।
ਗੋਗਾ ਮਾੜੀ ਤੋਂ। ਉਹ ਕਿਤੇ ਮਿੱਟੀ ਮੁੱਟੀ ਰਲਾਉਂਦੀ ਨੂੰ ਵਿੱਚ ਮੈਂ ਵੜ ਗਈ, ਹੈਨਾ? ਕਿਤੇ ਲਾਉਂਦੀ ਸੀ ਭੱਠੀ ਨੂੰ।
ਹਾਂ।
ਵਿੱਚੇ ਹੀ ਡਿੱਗ ਗਈ ਫੇਰ।
ਸਮਰ, ਮੁੰਦੀ ਲੱਭ ਗਈ ਸੋਨੇ ਦੀ। ਸੋਨੇ ਦੀ ਮੁੰਦੀ ਲੱਭ ਗਈ। ਨੋ। ਨੋ। ਹਾਂਜੀ, ਲਓ ਜੀ, ਇੱਥੇ ਆਪਾਂ ਚੁੱਲ੍ਹੇ 'ਤੇ ਅੱਗ ਬਾਲ ਲਈ ਸੀਗੀ ਤੇ ਮੈਂ ਕਿਹਾ ਚਲੋ ਸਬਜ਼ੀ ਚੁੱਲ੍ਹੇ 'ਤੇ ਹੀ ਬਣਾ ਲੈਂਦੇ ਹਾਂ। ਤੇ ਕਿਉਂਕਿ ਅੰਦਰ ਗਰਮੀ ਜਿਹੀ ਸੀ, ਹੁੰਮ ਜਿਹਾ ਹੋਇਆ ਸੀਗਾ, ਜਦੋਂ ਬੱਦਲ ਜਿਹਾ ਹੋ ਜਾਂਦਾ ਆ ਫਿਰ ਹੁੰਮਸ ਜਿਹੀ ਬਹੁਤ ਜ਼ਿਆਦਾ ਹੋ ਜਾਂਦੀ ਆ। ਤੇ ਮੀਂਹ ਵੀ ਕੱਲ੍ਹ ਸਵੇਰੇ ਹੀ ਪਿਆ ਜਿਹੜਾ ਪਿਆ, ਮੁੜ ਕੇ ਤਾਂ ਨਹੀਂ ਆਇਆ। ਬੱਦਲ ਵਗੈਰਾ ਤਾਂ ਕਾਫੀ ਰਿਹਾ ਪਰ ਮੀਂਹ ਨਹੀਂ ਆਇਆ ਸੀਗਾ। ਤੇ ਬਾਕੀ ਇੱਥੇ ਥੋੜ੍ਹੀ ਜਿਹੀ ਉਹ ਉੱਚਾ ਨੀਵਾਂ ਜਿਹਾ ਉਹ ਹੋ ਗਿਆ ਆ ਥਾਂ ਇੱਟਾਂ ਦਾ, ਤੇ ਇਸ ਕਰਕੇ ਉਹ ਨਹੀਂ ਹੁੰਦਾ। ਤੇ ਮੈਂ ਇੱਥੇ ਪਿਆਜ਼, ਪਹਿਲਾਂ ਜੀਰਾ ਪਾਇਆ, ਫਿਰ ਪਿਆਜ਼ ਪਾਏ ਆ, ਤੇ ਹੁਣ ਮੈਂ ਟਮਾਟਰ ਵਗੈਰਾ ਕੱਟ ਰਹੀ ਹਾਂ। ਤੇ ਨਾਲ ਮੈਂ ਮਿਰਚਾਂ ਵੀ ਕੱਟ ਕੇ ਪਾ ਦਿੱਤੀਆਂ, ਕਿਉਂਕਿ ਸਾਡੇ ਉਹ ਮਸ਼ੀਨ ਜਿਹੀ ਖਰਾਬ ਹੋਈ ਆ ਤੇ ਉਹਦੇ ਵਿੱਚ ਪੀਹ ਨਹੀਂ ਹੁੰਦੀਆਂ ਚੱਜ ਨਾਲ। ਫਿਰ ਮੈਂ ਇੱਦਾਂ ਕੱਟ ਕੇ ਹੀ ਪਾ ਦਿੰਦੀ, ਕਿਉਂਕਿ ਸੁੱਕੀ ਸਬਜ਼ੀ 'ਚ ਤਾਂ ਚੱਲੇ ਹੀ ਜਾਂਦੀਆਂ ਆ। ਤੇ ਇਸ ਕਰਕੇ ਤੇ ਬਾਕੀ ਹੈ ਨਾ ਹੁਣ ਥੋੜ੍ਹਾ ਸਲਾਬਾ ਰਹਿੰਦਾ ਆ, ਉਹਦੇ ਕਰਕੇ ਬਾਲਣ ਵਗੈਰਾ ਇੱਦਾਂ ਥੋੜ੍ਹਾ ਜਿਹਾ ਅੱਗ ਬਾਲਣ ਨੂੰ ਟਾਈਮ ਲੱਗ ਜਾਂਦਾ ਆ। ਤੇ ਪਰ ਚਲੋ ਚੁੱਲ੍ਹੇ 'ਤੇ ਮੈਨੂੰ ਕੰਮ ਕਰਨਾ ਵਧੀਆ ਲੱਗਦਾ, ਬਸ ਥੋੜ੍ਹਾ ਜਿਹਾ ਸਾਡੇ ਇੱਦਾਂ ਪਰੇ ਨੂੰ ਆ ਨਾ, ਕਿਸੇ ਵੇਲੇ ਸਬਜ਼ੀ ਨੂੰ ਘੋਲ ਕਰ ਲੈਂਦੀ ਮੈਂ ਦਾਲ ਸਬਜ਼ੀ ਨੂੰ, ਪਰ ਮੈਂ ਰੋਟੀ ਜਿਹੜੀ ਆ ਉਹ ਚੁੱਲ੍ਹੇ 'ਤੇ ਹੀ ਬਣਾਉਂਦੀ ਹੁੰਦੀ ਆ, ਕਿਉਂਕਿ ਰੋਟੀ ਬਹਿ ਕੇ ਫਿਰ ਬੰਦਾ ਬਣਾ ਲੈਂਦਾ ਆ। ਤੇ ਲਓ ਜੀ, ਸਬਜ਼ੀ ਆਪਣੀ ਬਣ ਗਈ ਸੀ ਤੇ ਹੁਣ ਮੈਂ ਲੱਗ ਗਈ ਹਾਂ ਜੀ ਇੱਥੇ ਰੋਟੀ ਬਣਾਉਣ। ਤੇ ਰੋਟੀ ਬਣਾ ਕੇ ਫਿਰ ਮੈਂ ਸੀਣਾ ਸੀਗਾ। ਤੇ ਫਿਰ ਆਪਣੇ ਕੰਮ ਜਿਹੜੇ ਆ ਉਹ ਸਾਰੇ ਨਿਬੜ ਜਾਣੇ ਆ। ਇੱਥੇ ਸਮਰ ਦੇ ਪਾਪਾ ਵੀ ਜਿਹੜੇ ਆ ਉਹ ਆ ਗਏ ਸੀਗੇ ਤੇ ਸਮਰ ਲੱਗਾ ਸੀਗਾ ਐਲਤਾ ਕਰਨ ਤੇ ਉਹੀ ਦੇਖਦੇ ਪਏ ਸੀ ਉਹਨੂੰ। ਤੇ ਉਹਦੇ ਪਾਪਾ ਉਹਦੇ ਲਈ ਸਾਬਣ ਲਿਆਏ ਸੀ, ਉਹਦਾ ਸਾਬਣ ਖਤਮ ਹੋ ਗਿਆ ਸੀਗਾ ਤੇ ਉਹ ਫਿਰ ਲੱਗ ਪਿਆ, ਕਹਿੰਦਾ ਮੈਂ ਨਹਾਉਣਾ ਹੀ ਨਹਾਉਣਾ ਆ ਹੁਣ, ਨਵੇਂ ਸਾਬਣ ਦਾ ਉਹਨੂੰ ਚਾਅ ਚੜ੍ਹ ਗਿਆ। ਤੇ ਬਾਕੀ ਤੁਸੀਂ ਪਲੀਜ਼ ਸਾਰੇ ਜਣੇ ਸਪੋਰਟ ਜ਼ਰੂਰ ਕਰਿਆ ਕਰੋ। ਤੇ ਬਹੁਤ ਜ਼ਿਆਦਾ ਮਿਹਨਤ ਲੱਗਦੀ ਆ ਵਲੌਗ ਬਣਾਉਣ ਨੂੰ, ਐਡਿਟ ਕਰਨੇ ਨੂੰ ਬਹੁਤ ਜ਼ਿਆਦਾ ਟਾਈਮ ਲੱਗਦਾ ਆ। ਤੇ ਪਲੀਜ਼ ਜਿੰਨਾ ਕੁ ਵੀ ਸਾਡੇ ਤੋਂ ਬਣ ਪਾਉਂਦਾ ਆ, ਪਲੀਜ਼ ਸਾਰੇ ਜਣੇ ਮਤਲਬ ਦੱਸਿਆ ਕਰੋ ਕਿੱਦਾਂ ਦੇ ਲੱਗਦੇ ਆ ਸਾਡੇ ਵਲੌਗ, ਕਮੈਂਟ ਵਗੈਰਾ ਜ਼ਰੂਰ ਕਰਿਆ ਕਰੋ। ਤੇ ਬਾਕੀ ਚਲੋ ਜੀ, ਮੈਂ ਹੁਣ ਰੋਟੀ ਬਣਾ ਲਵਾਂ ਤੇ ਤੁਸੀਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਹਾਂਜੀ ਜੀ, ਅਸੀਂ ਚੜ੍ਹੇ ਆਂ ਕੋਠੇ ਤੇ ਕਾਫੀ ਦਿਨਾਂ ਬਾਅਦ, ਹਨਾ, ਮਹੀਨੇ ਦੋ ਹੀ ਹੋ ਗਏ ਹੋਣੇ ਚੜ੍ਹਿਆਂ ਨੂੰ। ਹਾਏ।
ਬੱਦਲ ਦੇਖ ਕਿੰਨਾ ਹੋਇਆ।
ਬੱਦਲ ਬਹੁਤ ਗੂੜ੍ਹਾ ਹੋਇਆ। ਸਮਰ, ਭੰਗੜਾ ਪਾ ਦੇ ਓਏ। ਹਾਂਜੀ ਜੀ, ਆਪਣੀ ਸਬਜ਼ੀ ਕੁਛ ਇਸ ਤਰ੍ਹਾਂ ਦੀ ਬਣੀ ਸੀਗੀ। ਬੈਂਗਣ ਥੋੜ੍ਹੇ, ਆਲੂ ਜ਼ਿਆਦਾ ਆ, ਕਿਉਂਕਿ ਬੈਂਗਣ ਥੋੜ੍ਹੇ ਹੀ ਸੀਗੇ, ਦੋ ਤਾਂ ਬੈਂਗਣ ਸੀ। ਤੇ ਇੱਧਰ ਆਪਾਂ ਨਾਲ ਬਣਾਇਆ ਦਹੀਂ ਬੂੰਦੀ ਵਾਲਾ। ਤੇ ਟਾਈਮ ਦੇਖੋ, ਅੱਜ ਕਾਫੀ ਜ਼ਿਆਦਾ ਲੇਟ ਹੋ ਗਏ ਆ, ਕਿਉਂਕਿ ਤੰਨੂ ਲੇਟ ਆਇਆ ਅੱਜ ਕੰਮ ਤੋਂ, ਉਹਦੇ ਕਰਕੇ ਫਿਰ ਰੋਟੀ ਨੂੰ ਵੀ ਲੇਟ ਹੀ ਹੋ ਗਏ ਖਾਣ ਨੂੰ। ਤੇ ਬਾਕੀ ਆਪਾਂ ਇਹ ਵਾਲੇ ਵਲੌਗ ਦਾ ਇੱਥੇ ਹੀ ਐਂਡ ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ ਜੀ, ਬਾਏ ਬਾਏ।